ਆ ਪਿਛਲੇ ਦਿਨਾਂ ਦੇ ਮਜੀਠੇ ਦੇ ਵਿੱਚ 27 ਮੌਤਾਂ ਹੋ ਗਈਆਂ। ਭਗਵੰਤ ਮਾਨ ਕਹਿੰਦਾ ਨਸ਼ੇ ਖਤਮ ਕਰਨੇ ਆ। ਕੇਜਰੀਵਾਲ ਦਾ ਸਾਰਾ ਟੱਬਰ ਤੇ ਵੱਗ ਇੱਥੇ ਆ ਕੇ ਬੈਠਾ। ਉਥੋਂ ਝਾੜ ਝੰਬ ਹੋਈ ਆ ਤੇ ਪੰਜਾਬ ਨੂੰ ਲੁੱਟਣ ਬਹਿ ਗਏ ਇੱਥੇ ਆ ਕੇ, ਤੇ ਇੱਥੇ ਨਸ਼ਿਆਂ ਦੇ ਵਿੱਚ ਡੋਬ ਕੇ ਲੋਕਾਂ ਦੀਆਂ ਮੌਤਾਂ ਕਰ ਰਹੇ ਆ। ਅਸੀਂ ਕਹਿੰਦੇ ਵੀ ਨਸ਼ੇ ਬੰਦ ਕੀਤੇ ਜਾਣ ਤੇ ਜਿਹੜਾ ਪੁਲਿਸ ਰਾਜ, ਪੁਲਿਸ ਸਟੇਟ ਬਣੀ ਆ ਜਿਹੜਾ ਸਾਰਾ ਪੰਜਾਬ ਆ, ਇਹ ਵੀ ਬੰਦ ਕੀਤਾ ਜਾਵੇ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੂੰਹ ਤੋੜਵਾਂ ਜਵਾਬ ਭਗਵੰਤ ਮਾਨ ਸਰਕਾਰ ਨੂੰ ਦੇਵਾਂਗੇ।
ਪ੍ਰਧਾਨ ਜੀ, ਜਿਹੜਾ ਮਜੀਠਾ ਕਾਂਡ ਹੁੰਦਾ, ਉਹ ਤੇ ਮੁੱਖ ਮੰਤਰੀ ਦਾ ਬਿਆਨ ਆਉਂਦਾ, ਕਹਿੰਦਾ ਕਿ ਜਦੋਂ ਇਹੋ ਜਿਹੇ ਕੋਈ ਕਾਂਡ ਹੁੰਦੇ ਆ, ਇਹਦੇ ਪਿੱਛੇ ਰਾਜਨੀਤੀ ਹੱਥ ਹੁੰਦਾ ਵਾ, ਪੁਲਿਸ ਪ੍ਰਸ਼ਾਸਨ ਦਾ ਹੱਥ ਹੁੰਦਾ, ਤਾਂ ਫਿਰ ਸਿੱਧੇ ਤੌਰ ਤੇ ਇਹਦੇ ਵਿੱਚ ਭਗਵੰਤ ਮਾਨ ਦਾ ਹੀ ਹੱਥ ਆ ਜੀ।
ਬਿਲਕੁਲ ਬਿਲਕੁਲ। ਜਦੋਂ ਉਹ ਆਪ ਬੋਲਦਾ ਵੀ ਕਿਸੇ ਰਾਜਨੀਤੀ ਦਾ, ਪੁਲਿਸ ਦਾ ਹੱਥ ਹੁੰਦਾ ਜਾਂ ਕਿਸੇ ਰਾਜਨੀਤੀਵਾਨ ਦਾ ਹੁੰਦਾ, ਇਹਦਾ ਮਤਲਬ ਤੁਹਾਡੀ ਸੀਆਈਡੀ ਕੀ ਕਰਦੀ ਆ? ਜੇ ਪੁਲਿਸ ਦਾ ਹੱਥ ਆ ਤੇ ਇਹਦਾ ਮਤਲਬ ਆ ਵੀ ਪੁਲਿਸ ਵੀ ਤੇਰੀ ਆ, ਤੇ ਜੇ ਤੇਰੀ ਪੁਲਿਸ ਸਾਰਾ ਕੁਝ ਕਰਾਉਂਦੀ ਆ ਤੇ ਇਹਦਾ ਮਤਲਬ ਤੂੰ ਮੰਨ ਰਿਹਾ ਤੇ ਤੂੰ ਇਹ ਕਰਵਾ ਰਿਹਾ। ਇਹ ਪੰਜਾਬ ਦੇ ਲੋਕ ਤੈਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਵਾਬ ਦੇਣਗੇ। ਅਸੀਂ ਰੇਲ ਤੇ ਚੜ੍ਹ ਕੇ 7 ਤਰੀਕ ਨੂੰ ਰਾਤ ਦੇ 1 ਵਜੇ ਉਦਣ ਜਵਾਬ ਦਿੱਤਾ ਵੀ ਆ, ਤੇ ਇਹੋ ਜਿਹੇ ਐਕਸ਼ਨ ਅਸੀਂ ਅਗਾਂਹ ਫੇਰ ਵੀ ਜਾਰੀ ਰੱਖਾਂਗੇ, ਤੇਰਾ ਸਿਸਟਮ ਫੇਲ ਕਰਾਂਗੇ, ਜਿਹੜੇ ਹਾਲਾਤ ਨਾਲ ਤੂੰ ਇੱਥੇ ਜਿਹੜੀ ਪੰਜਾਬ ਦੇ ਵਿੱਚ ਪੁਲਿਸ ਦੀ ਸਟੇਟ ਬਣਾਈ ਪਈ ਹੈ।